ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਮੋਟੀਵੇਸ਼ਨਲ ਕਹਾਣੀ। ਇਹ ਕਹਾਣੀ ਅਨਿਲ ਜੀ ਦੀ ਹੈ। ਉਹਨਾਂ ਦੀ ਪੈਂਹਠ ਸਾਲ ਦੀ ਉਮਰ ਹੋ ਚੁੱਕੀ ਸੀ ਅਤੇ ਬਹੁਤ ਚਿੜਚਿੜੇ ਰਹਿੰਦੇ ਸਨ, ਗੁੱਸੇ ਵਾਲੇ ਹੋ ਗਏ ਸਨ। ਹੌਲੀ-ਹੌਲੀ ਉਹਨਾਂ ਦਾ ਸੁਭਾਅ ਬਦਲ ਰਿਹਾ ਸੀ। ਘਰ ਵਿੱਚ ਬੱਚਿਆਂ ਨੂੰ ਗੱਲ-ਗੱਲ ਤੇ ਗੁੱਸੇ ਹੋ ਜਾਣਾ, ਡਾਂਟਣਾ, ਬਹੁਤ ਚਿੜਚਿੜਾਪਣ ਉਹਨਾਂ ਦੇ ਸੁਭਾਅ ਵਿੱਚ ਆ ਚੁੱਕਿਆ ਸੀ। ਉਹਨਾਂ ਦੇ ਘਰ ਵਾਲੇ ਬੜੇ ਪਰੇਸ਼ਾਨ ਰਹਿੰਦੇ ਸਨ ਕਿ ਪਾਪਾ ਕਿਵੇਂ ਹੋ ਗਏ ਹਨ। ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਮਰ ਵੱਧ ਰਹੀ ਹੈ, ਇਸ ਲਈ ਇਸ ਤਰ੍ਹਾਂ ਹੋ ਰਿਹਾ ਹੋਵੇ ਅਤੇ ਅਨਿਲ ਜੀ ਨੂੰ ਅੰਦਰੋਂ ਲੱਗਦਾ ਸੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਹੈ, ਮੈਂ ਗੱਲ-ਗੱਲ ਉੱਤੇ ਇੰਨਾ ਗੁੱਸਾ ਕਿਉਂ ਹੋ ਰਿਹਾ ਹਾਂ। ਤਾਂ ਅਨਿਲ ਜੀ ਨੇ ਇੱਕ ਦਿਨ ਜਦੋਂ ਉਹ ਪੂਜਾ ਪਾਠ ਕਰਕੇ ਉੱਠੇ ਤਾਂ ਉਹਨਾਂ ਨੇ ਆਪਣੇ ਅੰਦਰ ਇੱਕ ਬਦਲਾਵ ਲਿਆਂਦਾ। ਕੁਝ ਸਮੇਂ ਬਾਅਦ ਉਹਨਾਂ ਦੀ ਬੇਟੀ ਆਈ ਅਤੇ ਆ ਕੇ ਕਹਿਣ ਲੱਗੀ ਕਿ ਪਾਪਾ, ਮੇਰੀ ਗੱਡੀ ਖਰਾਬ ਹੋ ਗਈ ਹੈ। ਤਾਂ ਉਹਨਾਂ ਨੇ ਮੁਸਕਰਾ ਕੇ ਕਿਹਾ, ਬੇਟਾ, ਗੱਡੀ ਖਰਾਬ ਹੋ ਗਈ ਹੈ ਤਾਂ ਆਪਣਾ ਖਰਚਾ ਖੁਦ ਦੇਖੋ, ਜਾਣ ਦਾ ਸਾਧਨ ਬਣਾਓ, ਮੈਟਰੋ ਤੇ ਚਲੇ ਜਾਓ ਜਾਂ ਬੱਸ ਤੇ ਚਲੇ ਜਾਓ, ਪੈਸਾ ਇਕੱਠਾ ਹੋ ਜਾਵੇ ਤਾਂ ਗੱਡੀ ਠੀਕ ਕਰਵਾ ਲੈਣਾ, ਨਹੀਂ ਤਾਂ ਨਵੀਂ ਗੱਡੀ ਲੈ ਲੈਣਾ, ਮੈਨੂੰ ਨਾ ਪੁੱਛਣਾ। ਕੁਝ ਸਮੇਂ ਬਾਅਦ ਬੇਟਾ ਆਇਆ, ਆ ਕੇ ਕਹਿਣ ਲੱਗਿਆ ਕਿ ਪਾਪਾ, ਇਸ ਵਾਰ ਟੈਸਟ ਵਿੱਚੋਂ ਫੇਲ ਹੋ ਗਿਆ ਹਾਂ, ਅੱਗੇ ਮੈਂ ਕੋਸ਼ਿਸ਼ ਕਰਾਂਗਾ। ਤਾਂ ਉਹਨਾਂ ਨੇ ਕਿਹਾ ਕਿ ਬੇਟਾ, ਜਿਵੇਂ ਪੜ੍ਹਨਾ ਹੈ ਪੜ੍ਹੋ, ਤੈਨੂੰ ਪਤਾ ਹੈ ਕਿ ਕਿਵੇਂ ਪੜ੍ਹਨਾ ਹੈ ਪਾਸ ਹੋਣ ਲਈ, ਉਸੇ ਤਰ੍ਹਾਂ ਪੜ੍ਹੋ। ਜੇਕਰ ਫਿਰ ਵੀ ਫੇਲ ਹੋ ਜਾਵੋ ਤਾਂ ਅਗਲੇ ਸਾਲ ਦੀ ਫੀਸ ਮੇਰੇ ਤੋਂ ਮੰਗਣ ਨਾ ਆਉਣਾ, ਆਪਣਾ ਖਰਚਾ ਆਪ ਕਰਨਾ। ਬੇਟਾ, ਮੈਨੂੰ ਕੁਝ ਨਾ ਕਹਿਣਾ। ਲੜਕਾ ਉੱਥੋਂ ਚਲਿਆ ਗਿਆ। ਕੁਝ ਸਮਾਂ ਬੀਤਿਆ ਤਾਂ ਉਹਨਾਂ ਦੀ ਪਤਨੀ ਆਈ, ਆ ਕੇ ਕਹਿਣ ਲੱਗੀ ਕਿ ਸੁਣੋ ਜੀ, ਮੈਂ ਮਾਇਕੇ ਜਾਣਾ ਹੈ, ਇੱਕ ਮਹੀਨਾ ਮਾਇਕੇ ਰਹਿ ਕੇ ਆਵਾਂਗੀ, ਇੱਥੇ ਮੇਰਾ ਮਨ ਨਹੀਂ ਲੱਗਦਾ, ਬੋਰ ਹੋ ਗਈ ਹਾਂ। ਤਾਂ ਮੁਸਕਰਾ ਕੇ ਅਨਿਲ ਜੀ ਨੇ ਕਿਹਾ, ਠੀਕ ਹੈ, ਜਾਓ ਜਿੱਥੇ ਜਾਣਾ ਹੈ ਜਾਓ, ਤੁਸੀਂ ਰਹੋ ਮਾਇਕੇ ਵਿੱਚ ਜਿੰਨਾ ਸਮਾਂ ਰਹਿਣਾ ਹੈ, ਮੈਂ ਤੁਹਾਡੀ ਟਿਕਟ ਕਰਾ ਦਿੰਦਾ ਹਾਂ। ਫਟਾਫਟ ਟਿਕਟ ਕਰਵਾ ਦਿੱਤੀ ਬਿਨਾਂ ਦੇਰੀ ਕੀਤੇ। ਪਤਨੀ ਦੁਵਿਧਾ ਵਿੱਚ ਪੈ ਗਈ ਕਿ ਕੀ ਹੋ ਗਿਆ ਹੈ ਇਹਨਾਂ ਨੂੰ, ਇਹ ਤਾਂ ਇੰਨੇ ਗੱਲ-ਗੱਲ ਤੇ ਗੁੱਸਾ ਕਰਦੇ ਸੀ, ਮੈਂ ਸੋਚਦੀ ਸੀ ਕਿ ਇਹਨਾਂ ਨੂੰ ਪੁੱਛਾਂ ਜਾਂ ਨਾ ਪੁੱਛਾਂ, ਪਰ ਇਹ ਤਾਂ ਮੁਸਕਰਾ ਕੇ ਸਾਰੇ ਕੰਮ ਕਰ ਰਹੇ ਹਨ। ਸ਼ਾਮ ਦੇ ਸਮੇਂ ਉਹਨਾਂ ਦੀ ਭੈਣ ਦਾ ਫੋਨ ਆਇਆ ਕਿ ਭਾਈ ਸਾਹਿਬ, ਮੈਂ ਤੇਰੇ ਘਰ ਰਹਿਣ ਲਈ ਆ ਰਹੀ ਹਾਂ, ਕੁਝ ਸਮਾਂ ਇੱਥੇ ਹੀ ਰਹਾਂਗੀ। ਉਹ ਬੋਲੇ, ਹਾਂ ਆ ਜਾ, ਅੱਗੇ ਵਾਲਾ ਰੂਮ ਖਾਲੀ ਹੈ, ਆਰਾਮ ਨਾਲ ਰਹਿਣਾ, ਜਿੰਨੇ ਦਿਨ ਰੁਕਣਾ ਹੈ ਰੁਕਣਾ, ਤੇਰਾ ਹੀ ਘਰ ਹੈ। ਪਰਿਵਾਰ ਦੇ ਬਾਕੀ ਲੋਕ ਬਹੁਤ ਟੈਨਸ਼ਨ ਵਿੱਚ ਆ ਗਏ ਕਿ ਇਹਨਾਂ ਨੂੰ ਹੋ ਕੀ ਗਿਆ ਹੈ। ਕੁਝ ਦਿਨਾਂ ਤੱਕ ਉਹਨਾਂ ਦੀ ਇਹੀ ਵਿਵਹਾਰ ਚੱਲਦਾ ਰਿਹਾ, ਜਿਵੇਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੋ ਹੋ ਰਿਹਾ ਹੈ ਹੋਣ ਦੇਵੋ, ਜੋ ਚੱਲਦਾ ਹੈ ਚੱਲਣ ਦੇਵੋ। ਇੱਕ ਦਿਨ ਘਰ ਦੇ ਸਾਰੇ ਮੈਂਬਰਾਂ ਨੇ ਡਿਸਾਈਡ ਕੀਤਾ ਕਿ ਅੱਜ ਰਾਤ ਦੇ ਖਾਣੇ ਤੋਂ ਬਾਅਦ ਮੀਟਿੰਗ ਰੱਖਾਂਗੇ, ਫੈਮਿਲੀ ਮੀਟਿੰਗ ਹੋਵੇਗੀ ਅਤੇ ਪਿਤਾ ਜੀ ਨੂੰ ਪੁੱਛਾਂਗੇ ਕਿ ਤੁਹਾਨੂੰ ਹੋ ਕੀ ਗਿਆ ਹੈ। ਤਾਂ ਸ਼ਾਮ ਨੂੰ ਘਰ ਵਾਲੇ ਇਕੱਠੇ ਹੋਏ ਅਤੇ ਇੱਕ ਇੱਕ ਕਰਕੇ ਬੋਲਣ ਲੱਗੇ। ਬੇਟੀ ਨੇ ਕਿਹਾ, ਪਾਪਾ, ਤੁਹਾਨੂੰ ਹੋ ਕੀ ਗਿਆ ਹੈ, ਤੁਸੀਂ ਤਾਂ ਇਸ ਤਰ੍ਹਾਂ ਬਿਹੇਵ ਕਰ ਰਹੇ ਹੋ ਜਿਵੇਂ ਤੁਹਾਨੂੰ ਫਰਕ ਹੀ ਨਹੀਂ ਪੈਂਦਾ।
ਫਿਰ ਬੇਟੇ ਨੇ ਕਿਹਾ, ਹਾਂ ਪਾਪਾ, ਤੁਸੀਂ ਤਾਂ ਬਿਲਕੁਲ ਅਜਿਹੇ ਹੋ ਗਏ ਹੋ, ਸਾਡੇ ਤੋਂ ਡਿਸਕਨੈਕਟ ਹੋ ਗਏ ਹੋ। ਪਤਨੀ ਨੇ ਕਿਹਾ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਕਿ ਨਾ ਜਾ ਮਾਇਕੇ, ਪਰ ਹੁਣ ਕਹਿ ਰਹੇ ਹੋ ਕਿ ਜਾ ਅਤੇ ਜਿੰਨੇ ਦਿਨ ਰੁਕਣਾ ਹੈ ਰੁਕ ਸਕਦੀ ਹੈ। ਕੀ ਹੋ ਗਿਆ ਹੈ ਤੁਹਾਨੂੰ? ਕਿਸੇ ਡਾਕਟਰ ਨੂੰ ਮਿਲ ਲਏ ਹੋ ਤੁਸੀਂ? ਇਹ ਬਦਲਾਅ ਕਿਵੇਂ ਆ ਗਿਆ? ਤਾਂ ਅਨਿਲ ਜੀ ਨੇ ਕਿਹਾ ਕਿ ਮੈਂ ਕਿਸੇ ਨੂੰ ਨਹੀਂ ਮਿਲਿਆ, ਮੈਂ ਆਪਣੇ ਆਪ ਨੂੰ ਮਿਲ ਲਿਆ। ਮੈਂ ਸ਼ਾਸਤਰਾਂ ਵਿੱਚ ਪੜ੍ਹਿਆ ਹੈ ਸਭ ਕੁਝ, ਮੈਂ ਜਾਣਦਾ ਹਾਂ ਕਿ ਸਭ ਆਪਣੇ ਕਰਮਾਂ ਦਾ ਫਲ ਭੁਗਤ ਰਹੇ ਹਨ। ਫਿਰ ਵੀ ਮੈਂ ਤੁਹਾਡੀ ਚਿੰਤਾ ਕਰਦਾ ਸੀ, ਤੁਹਾਡੇ ਬਾਰੇ ਸੋਚਦਾ ਸੀ, ਤੁਹਾਡਾ ਸੋਚ-ਸੋਚ ਕੇ ਖੁਦ ਦੀ ਸਿਹਤ ਖਰਾਬ ਕਰ ਰਿਹਾ ਸੀ, ਗੁੱਸੇ ਵਾਲਾ ਹੋ ਰਿਹਾ ਸੀ, ਚਿੜਚਿੜਾ ਬਣ ਰਿਹਾ ਸੀ। ਰਾਤ ਨੂੰ ਦੋ-ਦੋ ਘੰਟੇ ਮੈਨੂੰ ਨੀਂਦ ਨਹੀਂ ਆਉਂਦੀ ਸੀ, ਤੁਹਾਡੀ ਹੀ ਚਿੰਤਾ ਕਰਦਾ ਰਹਿੰਦਾ ਸੀ। ਫਿਰ ਇੱਕ ਦਿਨ ਮੈਂ ਇੱਕ ਦਵਾ ਲੈ ਲਈ ਜਿਸ ਦਾ ਨਾਮ ਹੈ, ਹੁਣ ਮੈਨੂੰ ਫਰਕ ਨਹੀਂ ਪੈਂਦਾ, ਕਿਉਂਕਿ ਮੈਨੂੰ ਫਰਕ ਪੈ ਵੀ ਜਾਵੇਗਾ, ਮੈਂ ਚਿੰਤਾ ਕਰ ਵੀ ਲਵਾਂਗਾ ਤਾਂ ਹੋਊਗਾ ਕੁਝ ਨਹੀਂ। ਤੁਹਾਡੇ ਕਰਮਾਂ ਨਾਲ, ਤੁਹਾਡੇ ਵਿਹਾਰ ਨਾਲ ਤੁਹਾਡਾ ਜੀਵਨ ਤੁਸੀਂ ਦੇਖਣਾ ਹੈ। ਮੈਂ ਕਿਉਂ ਗੁੱਸਾ ਕਰਾਂ, ਮੈਂ ਕਿਉਂ ਪਰੇਸ਼ਾਨ ਹੋਵਾਂ? ਤੁਹਾਨੂੰ ਜੋ ਚੰਗਾ ਲੱਗਦਾ ਹੈ, ਤੁਸੀਂ ਵੀ ਤਾਂ ਕੁਝ ਸੋਚਦੇ ਹੋ, ਤਾਂ ਆਪਣੇ ਪਸੰਦ ਨਾਲ ਜਿਹੋ ਜਿਹਾ ਜੀਵਨ ਜਿਉਣਾ ਹੈ ਜੀਵੋ। ਮੈਂ ਤੁਹਾਡੀ ਕਿਸ਼ਤੀ ਚਲਾਉਣ ਲਈ ਨਹੀਂ ਆਇਆ, ਮੈਂ ਤਾਂ ਬਲਕਿ ਉਸ ਨੂੰ ਅੱਗੇ ਚਲਾ ਕੇ ਕਿਨਾਰੇ ਤੱਕ ਜਾਣ ਦੀ ਪ੍ਰੇਰਨਾ ਦੇਣ ਆਇਆ ਹਾਂ। ਘਰ ਵਾਲਿਆਂ ਦੀਆਂ ਅੱਖਾਂ ਨਮ ਹੋ ਗਈਆਂ, ਇਮੋਸ਼ਨਲ ਹੋ ਗਏ। ਬੋਲੇ, ਪਾਪਾ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਉਹ ਬੋਲੇ, ਬੇਟਾ ਨਹੀਂ, ਸੱਚ ਤਾਂ ਇਹੀ ਹੈ, ਹਰ ਆਤਮਾ ਆਪਣੇ ਕਰਮਾਂ ਦੀ ਹੈ, ਸਭ ਨੇ ਆਪਣੇ ਕਰਮਾਂ ਦਾ ਫਲ ਭੁਗਤਣਾ ਹੈ। ਮੈਂ ਕਿਸੇ ਦਾ ਕੁਝ ਨਹੀਂ ਕਰ ਸਕਦਾ, ਸੋਚ-ਸੋਚ ਕੇ ਖੁਦ ਦਾ ਹੀ ਨੁਕਸਾਨ ਕਰ ਰਿਹਾ ਹਾਂ। ਬਹੁਤ ਛੋਟੀ ਜਿਹੀ ਕਹਾਣੀ ਹੈ ਜੋ ਇਹ ਦੱਸਦੀ ਹੈ ਕਿ ਅਸੀਂ ਕਈ ਵਾਰ ਆਪਣਿਆਂ ਦੇ ਬਾਰੇ ਵਿੱਚ ਸੋਚ-ਸੋਚ ਕੇ, ਚਿੰਤਾ ਕਰਕੇ ਖੁਦ ਨੂੰ ਨੁਕਸਾਨ ਪਹੁੰਚਾ ਰਹੇ ਹੁੰਦੇ ਹਾਂ। ਸਾਨੂੰ ਕਈ ਵਾਰ ਉਹਨਾਂ ਤੇ ਭਰੋਸਾ ਵੀ ਕਰਨਾ ਚਾਹੀਦਾ ਹੈ, ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡਣਾ ਚਾਹੀਦਾ ਹੈ, ਤਾਂ ਕਿ ਉਹ ਵੀ ਸਮਝਣ ਕਿ ਜੀਵਨ ਜੀਣਾ ਕੀ ਹੁੰਦਾ ਹੈ। ਧੰਨਵਾਦ।